ਉਹ ਕਹਿੰਦਾ ਡਾਕਟਰ ਨੂੰ।
ਹੁਣ ਤੂੰ ਹੁਣ ਤੂੰ ਹੀ ਆ, ਚੁੱਪ ਕਰ, ਅਸੀਂ ਤੇਰੇ ਨਾਲ ਆ ਸਾਰੇ।
हाँ।
ਚੁੱਪ, ਕੋਈ ਗੱਲ ਨਹੀਂ।
ਰਾਜਨ, ਕੋਈ ਨਹੀਂ।
मैं फ्रूट वाले दुकान पे बीजे में काम करता हूँ जी।
तो आज क्या हुआ फिर?
आज क्या हुआ, उधर से दो आदमी आया ठेके के तरफ से, मोटरसाइकिल लगाया, मेरे से केला मांगने लगा। मैं उसको पहचानता भी नहीं हूँ। तो उधर से आया, केला मांग रहा था। मैं फिर को बोला कि दर्जन केला दे दो। मैं उसको बोला कि एक दो पीस खाना है तो खा लो। बोला कि पैसे दूंगा नहीं।
नहीं।
वे इस सर पे मारा है ऐसे मुक्का, इसके बाद इस पे भी मारा है, लात से यहाँ पे भी मारा है जी।
तो मालिक तो क्या हुआ अभी मालिक के साथ क्या हुआ उसका?
माली तो था, उसी टाइम ख़त्म हो गया। मेरे को भी आँख पे मारा है जी, सर पे मारा है, इसके बाद मेरे को भी यहाँ पे मारा है जी, पेट में मारा है।
तो वजह क्या था? अकेलों के खातिर मारा?
केलों के खातिर लड़ा हुआ था जी।
तो वो पैसे दे रहे थे कि नहीं?
पैसे नहीं दे रहा था जी।
तो झगड़ा इसीलिए किया?
इसीलिए किया। मैं बोला खाना है तो एक दो पीस खा लो, कोई बात नहीं।
तो अभी दुकान मालिक की मौत हो चुकी है?
उसका उस मौत हो गया है जी।
ਜਿਹੜੀ ਬੀਜਾ ਵਿਖੇ ਮੌਤ ਹੋਈ ਹੈ ਜੀ।
ਇਹ ਜੀ ਸਾਨੂੰ ਹੁਣੇ ਪਤਾ ਲੱਗਿਆ ਵੀ ਇਹ ਤਜਿੰਦਰ ਏਲੀਅਸ ਬੌਬੀ ਨਾਮ ਦਾ ਆਦਮੀ ਸੀ, ਉੱਥੇ ਫਰੂਟ ਦੀ ਰੇਹੜੀ ਲਾਉਂਦਾ ਸੀ ਤੇ ਉਹਦੇ ਉੱਥੇ ਕੋਲੇ ਹੀ ਕੋਈ ਹੋਰ ਰੇਹੜੀ ਵਾਲਾ ਸੀਗਾ, ਉਹਨੂੰ ਜੋਕਰ ਜੋਕਰ ਕਹਿੰਦੇ ਆ। ਤੇ ਇਹਦੇ ਬੌਬੀ ਦੇ ਉੱਥੇ ਮੁੰਡਾ ਕੰਮ ਕਰਦਾ ਸੀਗਾ, ਉਹਦਾ ਕਿਤੇ ਕੋਈ ਕਹਾ ਸੁਣੀ ਹੋਈ ਹੈ ਕੇਲਿਆਂ ਨੂੰ ਲੈ ਕੇ। ਇਹਨੇ ਬੌਬੀ ਨੂੰ ਫੋਨ ਕਰਤਾ ਨੌਕਰ ਨੇ, ਉਹਨੇ ਆਪਦੇ ਮੁੰਡਿਆਂ ਨੂੰ ਤੇ ਆਪਦੇ ਨੌਕਰਾਂ ਨੂੰ ਜਾਂ ਫਰੈਂਡਸ ਨੂੰ ਫੋਨ ਕਰਤਾ। ਉਹ ਦੋ ਤਿੰਨ ਜਣੇ ਆ ਗਏ, ਬੌਬੀ ਵੀ ਆ ਗਿਆ। ਉਹ ਉੱਥੇ ਥੋੜੀ ਹੱਥਾਪਾਈ ਹੋਈ ਹੈ। ਬੌਬੀ ਜੋ ਉਹਦਾ ਦੱਸ ਰਹੇ ਆ ਵੀ ਹਾਰਟ ਪੇਸ਼ੈਂਟ ਸੀ, ਸਟੰਟ ਵਗੈਰਾ ਪਏ ਹੋਏ ਸੀ। ਉੱਥੋਂ ਚੱਲ ਕੇ ਆਇਆ, ਜਿਵੇਂ ਕਿ ਕੈਮਰਿਆਂ ਦੀ ਫੁਟੇਜ ਦੇਖਿਆ ਸੀ, ਥੋੜੀ ਦੂਰ ਆ ਕੇ ਸੜਕ ਕ੍ਰਾਸ ਕਰਕੇ ਕੋਲੈਪਸ ਕਰ ਗਿਆ। ਉਹਨੂੰ ਪ੍ਰਾਈਵੇਟ ਹਸਪੀਟਲ ਲੈ ਗਏ, ਉਹ ਤੋਂ ਅਗਾਂਹ ਫਿਰ ਇੱਥੇ ਸਿਵਲ ਹਸਪੀਟਲ ਲੈ ਆਏ ਤੇ ਇੱਥੇ ਬ੍ਰੌਟ ਡੈਡ ਸੀਗਾ।
ਸਰ, ਕਾਰਵਾਈ ਹੋ ਰਹੀ ਹੈ?
ਹਾਂਜੀ, ਹਜੇ ਉਹ ਲੜਕਾ ਥੋੜੇ ਸ਼ੌਕ 'ਚ ਹੈ, ਉਹਦਾ ਬਿਆਨ ਲਿਖਦੇ ਆ, ਜੈਸਾ ਬਿਆਨ ਲਿਖਾਉਣਗੇ ਉਸ ਕਰ।